ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ, ਸਾਂਝੀਆਂ ਕੀਤੀਆਂ ਨੇ ਸਾਡੇ ਪੱਤਰਕਾਰ Sanjiv Bawa ਨੇ ਗੁਰਦਾਸਪੁਰ ਤੋਂ। ਤੁਹਾਨੂੰ ਦੱਸ ਦਈਏ ਕਿ ਜਿਵੇਂ ਤੁਸੀਂ ਸਾਰੇ ਭਲੀ ਭਾਂਤੀ ਜਾਣੂ ਹੋ ਕਿ ਪਿਛਲੇ ਦਿਨਾਂ ਦੇ ਵਿੱਚ ਬਹੁਤ ਜ਼ਿਆਦਾ ਬਰਸਾਤਾਂ ਹੋਈਆਂ ਤੇ ਬਹੁਤ ਜ਼ਿਆਦਾ ਵੱਡੇ ਲੈਵਲ ਤੇ ਗੁਰਦਾਸਪੁਰ ਨੂੰ ਹੜ੍ਹਾਂ ਨੇ ਮਾਰ ਮਾਰੀ। ਤੁਹਾਨੂੰ ਦੱਸ ਦਈਏ ਕਿ ਗੁਰਦਾਸਪੁਰ ਦੇ ਬਹੁਤ ਸਾਰੇ ਇਲਾਕੇ ਜਿਹੜੇ ਆ ਹੜ੍ਹਾਂ ਦੇ ਨਾਲ ਪ੍ਰਭਾਵਿਤ ਹੋਏ ਤੇ ਉੱਥੇ ਲੈ ਕੇ ਬਹੁਤ ਸਾਰੀਆਂ ਸੰਗਤਾਂ ਜਿਹੜੀਆਂ ਨੇ ਪਹੁੰਚੀਆਂ ਨੇ, ਰਾਹਤ ਸਮੱਗਰੀ ਤੇ ਹੋਰ ਵੀ ਕਈ ਤਰ੍ਹਾਂ ਦੀਆਂ ਰਾਹਤਾਂ ਦਿੱਤੀਆਂ ਗਈਆਂ ਨੇ ਹੜ੍ਹ ਪੀੜਤਾਂ ਨੂੰ। ਪਰ ਕਿਤੇ ਨਾ ਕਿਤੇ ਜਿਹੜੇ ਲੋਕ ਸ਼ਹਿਰਾਂ ਦੇ ਅੰਦਰ ਜਾਂ ਪਿੰਡਾਂ ਦੇ ਅੰਦਰ ਗਰੀਬ ਤਬਕੇ ਦੇ ਵਿੱਚ ਰਹਿੰਦੇ ਤੇ ਜਿਨ੍ਹਾਂ ਦੀਆਂ ਜਿਹੜੀਆਂ ਨੇ ਸੱਤਾਂ ਚੋ ਪਈਆਂ ਜਾਂ ਘਰ ਡਿੱਗ ਪਏ ਬਰਸਾਤਾਂ ਦੇ ਕਾਰਨ, ਹੜ੍ਹ ਭਾਵੇਂ ਨਹੀਂ ਆਇਆ ਪਰ ਬਰਸਾਤਾਂ ਨੇ ਉਹਨਾਂ ਦਾ ਵੀ ਬਹੁਤ ਜ਼ਿਆਦਾ ਨੁਕਸਾਨ ਕੀਤਾ। ਬਹੁਤ ਸਾਰੇ ਲੋਕਾਂ ਦਾ ਜਿਹੜੇ ਨੇ ਘਰ ਚੋ ਪਏ, ਸੱਤਾਂ ਜਿਹੜੀਆਂ ਨੇ ਬਾਲੇ ਟੁੱਟ ਗਏ ਤੇ ਕਈ ਸੱਤਾਂ ਡਿੱਗ ਵੀ ਪਈਆਂ। ਉਹਨਾਂ ਦੇ ਲਈ ਗੁਰਦਾਸਪੁਰ ਦਾ ਵਪਾਰ ਮੰਡਲ ਆਣ ਖੜਾ ਹੋਇਆ ਤੇ ਉਹਨਾਂ ਦਾ ਸਾਥ ਦੇਣ ਦੇ ਲਈ ਅੱਜ ਵਪਾਰ ਮੰਡਲ ਨੇ ਕਰੀਬ 90,000 ਰੁਪਈਆ ਜਿਹੜਾ ਆ ਉਹ ਇਕੱਠਾ ਕਰ ਕੇ ਜਿਹੜਾ ਆ ਉਹ ਵੰਡ ਦਿੱਤਾ ਉਹਨਾਂ ਗਰੀਬ ਲੋਕਾਂ ਦੇ ਵਿੱਚ ਜਿਨ੍ਹਾਂ ਨੂੰ ਇਸ ਦੀ ਨੀਡ ਸੀ। ਕੁਝ ਪੰਜ ਕੁ ਘਰਾਂ ਨੂੰ ਜਿਹੜਾ ਆ ਫਿਲਹਾਲ 90,000 ਰੁਪਏ ਦੇ ਵਿੱਚੋਂ ਰਾਸ਼ੀ ਦੇ ਕੇ ਜਿਹੜਾ ਆ ਉਹਨਾਂ ਦੀ ਹੈਲਪ ਕਰਨ ਦੀ ਕੋਸ਼ਿਸ਼ ਕੀਤੀ ਏ ਗੁਰਦਾਸਪੁਰ ਦੇ ਵਪਾਰ ਮੰਡਲ ਨੇ। ਤੇ ਉੱਥੇ ਹੀ ਇਹਨਾਂ ਦੇ ਸਾਥ ਦੇ ਲਈ ਰਮਨ ਬਹਿਲ ਜੀ ਵੀ ਪਹੁੰਚੇ, ਜਿਨ੍ਹਾਂ ਨੇ ਇੱਥੇ ਪਹੁੰਚ ਕੇ ਗਰੀਬ ਪਰਿਵਾਰਾਂ ਦੀ ਮਦਦ ਕੀਤੀ। ਵਪਾਰ ਮੰਡਲ ਦੇ ਲਈ ਬੋਲਦੇ ਹੋਏ ਰਮਨ ਬਹਿਲ ਉਹਨਾਂ ਨੇ ਕਿਹਾ ਕਿ ਇਹ ਵਪਾਰ ਮੰਡਲ ਦੇ ਵਿੱਚ ਦੁਕਾਨਦਾਰ ਜਿਹੜੇ ਨੇ ਉਹ ਬਹੁਤ ਸਾਰੇ ਘਰਾਂ ਦਾ ਜਿਹੜਾ ਆ ਪੇਟ ਪਾਲਦੇ ਨੇ, ਕਿਉਂਕਿ ਉਹਨਾਂ ਦੀਆਂ ਦੁਕਾਨਾਂ ਤੇ ਜਾਂ ਉਹਨਾਂ ਦੇ ਨਾਲ ਕੰਮ ਕਰਨ ਵਾਲੇ ਜਿਹੜੇ ਨੇ ਉਹ ਵਧੀਆ ਤਰੀਕੇ ਦੇ ਨਾਲ ਆਪਣਾ ਪਰਿਵਾਰ ਪਾਲਦੇ ਨੇ। ਤੇ ਉੱਥੇ ਹੀ ਉਹਨਾਂ ਨੇ ਇਹ ਵੀ ਕਿਹਾ ਵੀ ਜੇਕਰ ਇਹਨਾਂ ਲੋਕਾਂ ਦੇ ਉੱਤੇ ਕਿਸੇ ਤਰ੍ਹਾਂ ਦੀ ਕੋਈ ਮੁਸੀਬਤ ਆ ਜਾਵੇ ਤਾਂ ਫਿਰ ਵਪਾਰ ਮੰਡਲ ਪਿੱਛੇ ਕਿਉਂ ਰਵੇਗਾ। ਵਪਾਰ ਮੰਡਲ ਨੇ ਅੱਗੇ ਵੱਧ ਕੇ ਇਹਨਾਂ ਦੀ ਜਿਹੜੀ ਇਹ ਹੈਲਪ ਕੀਤੀ ਏ। ਪੂਰੇ ਵਪਾਰ ਮੰਡਲ ਦੇ ਵਿੱਚੋਂ ਦੁਕਾਨਦਾਰਾਂ ਤੇ ਜਿਹੜੇ ਵਪਾਰੀਆਂ ਦੇ ਕੋਲੋਂ ਪੈਸੇ ਇਕੱਠੇ ਕਰਕੇ ਜਿਹੜੇ ਆ ਇਹਨਾਂ ਲੋਕਾਂ ਦੀ ਮਦਦ ਕੀਤੀ ਏ ਤੇ ਇਹਨਾਂ ਲੋਕਾਂ ਨੂੰ ਜਿਹੜਾ ਆ ਉਹ ਹੈਲਪ ਦੇ ਤੌਰ ਤੇ ਕੁਝ ਧਨ ਰਾਸ਼ੀ ਦਿੱਤੀ ਗਈ ਹੈ। ਤੁਸੀਂ ਦੇਖਦੇ ਪਏ ਹੋ DPC Punjabi, ਬਣੇ ਰਹੋ ਇਸੇ ਤਰ੍ਹਾਂ DPC Punjabi ਤੇ ਤਾਂ ਕਿ ਹਰ ਖਬਰ ਪਹਿਲ ਦੇ ਆਧਾਰ ਤੇ ਪਹੁੰਚ ਸਕੇ ਤੁਹਾਡੇ ਤੱਕ। ਧੰਨਵਾਦ।
ਜੀ, ਮੇਰਾ ਨਾਂ ਰਮਨ ਜੋਤੀ ਆ। ਮੈਂ ਇਸਲਾਮਾਬਾਦ ਮਹੱਲੇ ਦੀ ਰਹਿਣ ਵਾਲੀ ਹਾਂ ਤੇ ਸਾਡਾ ਘਰ ਜਿਹੜਾ ਸੀਗਾ ਫਲੈਸ਼ ਰਸੋਈ ਜਿਹੜੀ ਬੜੀ ਡਿੱਗ ਗਈ ਸੀਗੀ ਤੇ ਸਾਰਾ ਚੋਂਦਾ ਸੀਗਾ ਤੇ ਅਸੀਂ ਖਾਣਾ ਬਣਾਉਣਾ ਅੰਦਰ ਹੀ ਬਣਾਉਂਦੇ ਸੀਗੇ ਤੇ ਮਤਲਬ ਕਿ ਸਾਡਾ ਬੜਾ ਪਰੇਸ਼ਾਨੀ ਵਾਲੇ ਦਿਨ ਸੀਗੇ। ਤੇ ਮੈਂ ਬੜਾ ਧੰਨਵਾਦ ਕਰਦੀ ਹਾਂ ਰਮਨ ਬਹਿਲ ਭਾਜੀ ਦਾ ਤੇ ਇਹ ਸਾਰੇ ਵਪਾਰ ਮੰਡਲ ਦਾ ਬੜਾ ਧੰਨਵਾਦ ਕਰਦੀ ਹਾਂ ਕਿ ਇਹਨਾਂ ਨੇ ਸਾਡਾ ਬਾਂਹ ਫੜੀ ਆ ਕਿ ਇਸ ਮੁਸ਼ਕਲ ਦੀ ਘੜੀ ਵਿੱਚ।
ਸਾਰਿਆਂ ਨੂੰ ਪਤਾ ਕਿ ਪੰਜਾਬ ਇੱਕ ਮੁਸ਼ਕਲ ਦੌਰ ਦੇ ਵਿੱਚੋਂ ਗੁਜ਼ਰਿਆ ਔਰ ਪਿਛਲੇ ਦਿਨਾਂ ਦੇ ਵਿੱਚ ਹੜ੍ਹਾਂ ਦੀ ਮਾਰ ਪਈ ਔਰ ਬਾਰਿਸ਼ ਬਹੁਤ ਤੇਜ਼ ਹੋਈ, ਇੱਥੋਂ ਤੱਕ ਕਿ ਬਾਹਰੋਂ ਹਿਮਾਚਲ ਤੋਂ ਪਾਣੀ ਵੀ ਥੱਲੇ ਨੂੰ ਆਇਆ। ਨਤੀਜੇ ਦੇ ਤੌਰ ਤੇ ਜਿੱਥੇ ਵੱਖ-ਵੱਖ ਪਿੰਡਾਂ ਦੇ ਵਿੱਚ ਉਸ ਹੜ੍ਹਾਂ ਨੇ ਅਸਰ ਕੀਤਾ, ਜਿਹੜਾ ਸਾਡਾ ਸ਼ਹਿਰ ਸੀ ਉਹ ਵੀ ਇਸ ਤੋਂ ਪ੍ਰਭਾਵਿਤ ਹੋਇਆ ਔਰ ਜ਼ਿਆਦਾ ਬਾਰਿਸ਼ ਹੋਣ ਨਾਲ ਜਿਹੜੇ ਕੋਈ ਕਮਜ਼ੋਰ ਘਰ ਸੀਗੇ ਉਹਨਾਂ ਨੂੰ ਵੀ ਢਾਹ ਲੱਗੀ ਔਰ ਕਈ ਘਰ ਢਹਿ ਗਏ, ਕਈ ਚੋਣ ਲੱਗ ਪਏ, ਕਈਆਂ ਦੀ ਛੱਤਾਂ ਖਰਾਬ ਸੀਗੀਆਂ। ਔਰ ਮੈਂ ਸਮਝਦਾ ਵੀ ਅੱਜ ਇੱਕ ਬਹੁਤ ਚੰਗੀ ਔਰ ਇਨਸਾਨੀਅਤ ਨੂੰ ਜਗਾਉਣ ਵਾਲੀ, ਮਾਨਵਤਾ ਨੂੰ ਜਗਾਉਣ ਵਾਲੀ ਗੱਲ ਆ ਕਿ ਅੱਜ ਉਹਨਾਂ ਘਰਾਂ ਨੂੰ ਇੱਕ ਛੋਟੀ ਜਿਹੀ ਮਦਦ ਦੇਣ ਵਾਸਤੇ ਵਪਾਰ ਮੰਡਲ ਗੁਰਦਾਸਪੁਰ ਵੱਲੋਂ ਇੱਕ ਬਹੁਤ ਵਧੀਆ ਉਪਰਾਲਾ ਕੀਤਾ ਗਿਆ। ਮੇਰੇ ਨਾਲ ਸਾਡੇ ਵਪਾਰ ਮੰਡਲ ਦੇ ਪ੍ਰਧਾਨ ਸਾਹਿਬ ਅਸ਼ੋਕ ਮਹਾਜਨ ਜੀ, ਰਘਬੀਰ ਕਾਲਰਾ ਜੀ ਔਰ ਇਹਨਾਂ ਦੀ ਸਾਰੀ ਟੀਮ, ਤੇਜ ਮਹਾਜਨ ਜੀ, ਸਾਰੇ ਸੰਗਤ ਖੜੀ ਆ। ਜੇ ਕੱਲਾ ਕੱਲਾ ਨਾਂ ਲੈਣ ਲੱਗ ਪਏ ਤੇ ਮੈਂ ਸਮਝਦਾ ਕਿਸੇ ਦਾ ਰਹਿ ਗਿਆ ਤੇ ਬੁਰਾ ਲੱਗੂਗਾ। ਸੋ ਇਹਨਾਂ ਨੇ ਆਪ ਜਾ ਕੇ ਇਹਨਾਂ ਨੂੰ ਮਿਲੇ ਵੀ, ਪੁੱਛਿਆ ਵੀ। ਇੱਕ ਬਹੁਤ ਛੋਟਾ ਜਿਹਾ, ਇੱਕ ਬਹੁਤ ਵੱਡੇ ਯੱਗ ਦੇ ਵਿੱਚ ਇੱਕ ਛੋਟੀ ਜਿਹੀ ਆਹੂਤੀ ਆ। ਸੋ ਮੈਂ ਸਮਝਦਾ ਵੀ ਵਪਾਰ ਮੰਡਲ ਜਿੱਥੇ ਆਪ ਅੱਜ ਕੱਲ੍ਹ ਵਪਾਰ ਤੇ ਵੀ ਅਸਰ ਹੋਇਆ, ਪਰ ਅੱਜ ਵਪਾਰੀਆਂ ਨੇ, ਦੁਕਾਨਦਾਰਾਂ ਨੇ ਆਪਣੇ ਦੁੱਖ ਨਾਲੋਂ ਇਹਨਾਂ ਦਾ ਦੁੱਖ ਵੱਡਾ ਸਮਝਿਆ ਗਗਨ ਜੀ, ਤੇ ਉਸ ਦੁੱਖ ਨੂੰ ਘੱਟ ਕਰਨ ਵਾਸਤੇ ਅੱਜ ਇਹ ਅੱਗੇ ਆਏ ਨੇ ਔਰ ਇਹਨਾਂ ਨੇ ਸਾਰਿਆਂ ਦੇ, ਸ਼ਹਿਰ ਦੇ ਵੱਖ-ਵੱਖ ਦੁਕਾਨਦਾਰਾਂ ਦੇ, ਵਪਾਰੀਆਂ ਦੇ ਕੰਟਰੀਬਿਊਸ਼ਨ ਨਾਲ, ਉਹਨਾਂ ਦੇ ਸਹਿਯੋਗ ਦੇ ਨਾਲ ਇਹ ਜਿਹੜੇ 90,000 ਰੁਪਏ ਦੀ ਰਾਸ਼ੀ ਇਕੱਠੀ ਕੀਤੀ ਆ ਔਰ ਜਿਹਦੇ ਵਿੱਚ ਪੰਜ ਪਰਿਵਾਰਾਂ ਨੂੰ ਇਹ ਰਾਸ਼ੀ ਦਿੱਤੀ ਆ ਤਾਂ ਕਿ ਉਹ ਆਪਣੇ ਘਰ ਨੂੰ ਠੀਕ ਕਰ ਲੈਣ। ਔਰ ਮੈਂ ਸਮਝਦਾ ਵੀ ਅੱਜ ਵਪਾਰ ਮੰਡਲ ਨੇ ਉਹ ਕੰਮ ਕੀਤਾ ਜਿਹੜਾ ਕਿਸੇ ਵਕਤ ਸਰਕਾਰਾਂ ਕਰਦੀਆਂ ਨੇ, ਪਰ ਵਪਾਰ ਮੰਡਲ ਆਪ ਇੱਕ ਸਮਾਜਿਕ ਸੰਸਥਾ, ਵਪਾਰੀਆਂ ਦੀ ਸੰਸਥਾ। ਔਰ ਮੈਂ ਤਾਂ ਬਹੁਤ ਵਾਰੀ ਕਿਹਾ ਵੀ ਜਿਹੜਾ ਦੁਕਾਨਦਾਰ ਆ ਉਹ ਕੱਲਾ ਸਿਰਫ ਕੰਮ ਆਪਣੇ ਪਰਿਵਾਰ ਨੂੰ ਪਾਲਣ ਵਾਸਤੇ ਨਹੀਂ ਕਰਦਾ, ਉਹਦੇ ਨਾਲ ਜਿਹੜੇ ਪੰਜ ਸੱਤ ਪਰਿਵਾਰ ਉਸ ਦੁਕਾਨ ਤੇ ਜੁੜੇ ਹੁੰਦੇ ਨੇ, ਜਿਹੜੇ ਉੱਥੇ ਭਾਵੇਂ ਉਹ ਸੇਲਜ਼ਮੈਨ ਦੀ ਸ਼ਕਲ 'ਚ ਹੋਣ, ਭਾਵੇਂ ਦੂਸਰੇ ਕੰਮਾਂ ਲਈ ਹੋਣ, ਉਹਨਾਂ ਪਰਿਵਾਰਾਂ ਨੂੰ ਵੀ ਉਹ ਦੁਕਾਨਦਾਰ ਜਿਹੜਾ ਉਹ ਪਾਲਦਾ। ਸੋ ਮੈਂ ਦਿਲ ਦੀਆਂ ਗਹਿਰਾਈਆਂ ਤੋਂ ਵਪਾਰ ਮੰਡਲ ਦਾ ਗੁਰਦਾਸਪੁਰ ਦਾ ਧੰਨਵਾਦ ਕਰਦਾ ਜੀ, ਤੁਹਾਡੇ ਸਾਰੇ ਮੈਂਬਰ ਸਾਹਿਬਾਨ ਦਾ, ਜਿਹੜੇ ਤੁਸੀਂ ਅੱਜ ਇਕੱਠੇ ਵੀ ਹੋਏ ਹੋ ਜਾਂ ਜਿਹੜੇ ਅੱਜ ਨਹੀਂ ਵੀ ਆ ਸਕੇ, ਜਾਂ ਉਹ ਸਾਰੇ ਮਾਨੁਭਾਵ ਜਿਨ੍ਹਾਂ ਨੇ ਇਸ ਯੱਗ ਦੇ ਵਿੱਚ ਹਿੱਸਾ ਵੀ ਪਾਇਆ ਔਰ ਉੱਥੋਂ ਇਕੱਠਾ ਕਰਕੇ ਪੈਸਾ ਜਿਹੜਾ ਤੁਸੀਂ ਇਹ ਦੇ ਰਹੇ ਹੋ, ਉਹਨਾਂ ਦਾ ਵੀ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ। ਤੇ ਪਰਮੇਸ਼ਵਰ ਕਿਸੇ ਲਈ ਔਖਾ ਟਾਈਮ ਨਾ ਆਵੇ, ਪਰ ਆ ਜਦੋਂ ਔਖਾ ਟਾਈਮ ਆਇਆ, ਆਹ ਜਿਹੜੇ ਸਾਡੇ ਸ਼ਹਿਰ ਦੇ ਘਰ ਨੇ ਪੰਜ ਪਰਿਵਾਰ, ਮੈਂ ਸਮਝਦਾ ਵੀ ਉਹਨਾਂ ਦੇ ਦੁੱਖ ਦੇ ਵਿੱਚ ਥੋੜਾ ਜਿਹਾ ਘਟਾਉਣ ਵਾਸਤੇ ਅੱਜ ਇਹ ਮਦਦ ਜਿਹੜੀ ਆ ਆਈ ਆ। ਸੋ ਪਰਮੇਸ਼ਵਰ ਹਰ ਇੱਕ ਤੇ ਕਿਰਪਾ ਕਰੇ। ਸੋ ਵਪਾਰ ਮੰਡਲ ਦਾ ਉਪਰਾਲਾ ਵਾਕਈ ਸ਼ਲਾਘਾਯੋਗ ਵੀ ਆ ਔਰ ਇਸੇ ਤਰੀਕੇ ਦੇ ਨਾਲ ਸਮਾਜ ਦੇ ਵਿੱਚ ਲੋਕਾਂ ਦੇ ਜੀਵਨ ਸਤਰ ਨੂੰ ਸੌਖਾ ਬਣਾਉਣ ਲਈ, ਉਹਨਾਂ ਨੂੰ ਜ਼ਿਆਦਾ ਸਹੂਲਤ ਦੇਣ ਲਈ ਵਪਾਰ ਮੰਡਲ ਹਮੇਸ਼ਾ ਅੱਗੇ ਹੋ ਕੇ ਉਪਰਾਲੇ ਕਰਦਾ। ਔਰ ਮੈਨੂੰ ਇਸ ਗੱਲ ਦੀ ਮਾਣ ਹੈ ਕਿ ਜਿਹੜੇ ਵਪਾਰ ਮੰਡਲ ਦੇ ਬਹੁਤ ਸਾਰੇ ਸਾਥੀ ਨੇ, ਅਸੀਂ ਸਾਰੇ ਆਮ ਆਦਮੀ ਪਾਰਟੀ ਦੀ ਸੋਚ ਦੇ ਨਾਲ ਜੁੜੇ ਆ ਔਰ ਆਮ ਆਦਮੀ ਪਾਰਟੀ ਦੀ ਸੋਚ ਹੀ ਇਹ ਆ ਵੀ ਆਪਾਂ ਲੋਕਾਂ ਦੀ ਜ਼ਿੰਦਗੀ ਨੂੰ ਵਧੀਆ ਬਣਾਉਣਾ, ਲੋਕਾਂ ਦੇ ਦੁੱਖ ਦੇ ਵਿੱਚ ਆਪਣੀ ਸਾਂਝ ਬਣਾਉਣੀ ਆ, ਲੋਕਾਂ ਦੇ ਜੀਵਨ ਸਤਰ ਨੂੰ ਉੱਪਰ ਚੁੱਕਣਾ। ਔਰ ਉਸ ਕੜੀ ਦੇ ਵਿੱਚ ਅੱਜ ਵਪਾਰ ਮੰਡਲ ਦਾ ਇਹ ਉਪਰਾਲਾ ਦਿਲ ਦੀਆਂ ਗਹਿਰਾਈਆਂ ਤੋਂ ਉਹਦੇ ਲਈ ਧੰਨਵਾਦ ਕਰਦਾ।